ਇਹਨਾਂ ਨੂੰ ਇਹ ਲੱਗਦਾ ਹੈ ਵੀ ਅਸੀਂ ਜਿੱਤੀਏ ਕਿੱਥੇ, ਇਕੱਲੀ ਜਿੱਤ ਚਾਹੀਦੀ ਹੈ, ਤੁਹਾਡੀ ਜ਼ਮੀਰ ਨਹੀਂ ਚਾਹੀਦੀ।
ਹੂੰ ਹੂੰ
ਜੇ ਜਿੱਤ ਤੁਹਾਨੂੰ ਗਿਰ ਕੇ ਵੀ ਮਿਲੇ ਤੇ ਗਿਰ ਜਾਓ, ਤੇ ਗੰਦੇ ਤੋਂ ਗੰਦੇ ਥਾਂ ਜਾ ਸਕਦੇ ਆ, ਪਰ ਮਿਲਣੀ ਚਾਹੀਦੀ ਹੈ ਜਿੱਤ।
ਹੂੰ ਹੂੰ
ਸਾਡੇ ਸਿਹਤ ਦਾ ਸਾਨੂੰ ਹੱਕ ਹੈ, ਸਾਡੇ ਸਤਿਕਾਰ ਦਾ ਹੱਕ ਹੈ, ਸਾਨੂੰ ਸਾਡੇ ਕਾਰੋਬਾਰ ਦਾ ਵੀ ਹੱਕ ਹੈ।
ਹੂੰ
ਉਹ ਚੀਜ਼ਾਂ ਤੋਂ ਲੋਕਾਂ ਨੂੰ ਭਰਮਾ ਕੇ ਤੇ ਗੱਲਾਂ ਕੀ ਕਰਦੇ ਨੇ, ਧਰਮ ਨੂੰ ਖਤਰਾ ਹੈ, ਪੰਥ ਨੂੰ ਖਤਰਾ ਹੈ, ਦੀਨ ਨੂੰ ਖਤਰਾ ਹੈ ਤੇ ਦੇਸ਼ ਨੂੰ ਖਤਰਾ ਹੈ।
ਹੂੰ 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 ਹੂੰ
ਬੱਕਰੀ ਸ਼ੇਰ ਦੀ ਖੱਲ ਦੇ ਵਿੱਚ ਜੇ ਬੰਨ੍ਹ ਦਈਏ, ਪਾ ਦਈਏ ਤੇ ਬੱਕਰੀ ਬੱਕਰੀ ਰਹਿੰਦੀ ਹੈ, ਸ਼ੇਰ ਨਹੀਂ ਬਣਦਾ।
ਹੂੰ ਹੂੰ
ਨਾਲੇ ਆਪਾਂ ਨੂੰ ਵਹਿਮ ਹੈ ਵੀ ਇਹ ਇੱਕ ਦੂਜੇ ਦੇ ਵਿਰੋਧ ਚ ਨੇ, ਇੱਕ ਦੂਜੇ ਦੇ ਵੱਖ ਨੇ।
ਹੂੰ
ਬਿਲਕੁਲ ਵੱਖ ਨਹੀਂ।
ਹੂੰ
ਇਹ ਇੱਕ ਦੂਜੇ ਦੇ ਇੰਨਾ ਇਹ ਨੇੜੇ ਨੇ, ਇੰਨਾ ਤੇ ਇੱਕ ਦੂਜੇ ਦੇ ਸਾਡੂ ਵੀ ਨੇੜੇ ਨਹੀਂ ਹੁੰਦੇ।
ਹੂੰ ਹੂੰ। ਰਵਨੀਤ ਬਿੱਟੂ ਇੱਕ ਗੱਲ ਕਰਦੇ ਸੀ ਆਪਣੀ ਇੱਕ ਇੰਟਰਵਿਊ 'ਚ, ਕਹਿੰਦੇ ਇਹੋ ਜਿਹਿਆਂ ਨੇ ਤਾਂ ਮੈਂ ਜੁੱਤੀ ਨਹੀਂ ਮਾਰਦਾ।
ਹਾਂ
ਉਦੋਂ ਗੱਲ ਕਰਦੇ ਸੀਗੇ ਬੀਜੇਪੀ ਵਾਲਿਆਂ ਦੀ, ਤੇ ਹੁਣ ਉਹਨਾਂ ਦੀ ਝੋਲੀ 'ਚ ਜਾ ਕੇ ਬਹਿ ਗਏ ਨੇ।
ਹਾਂ, ਨਹੀਂ ਫਿਰ ਉਹਨੇ ਕਿਹਾ ਵੀ ਮੈਂ ਜੁੱਤੀ ਨਹੀਂ ਮਾਰਦਾ, ਝੋਲੀ ਤੇ ਬਹਿ ਸਕਦਾ ਨਾ। ਇਹ ਉਹ ਹਿਊਮ ਨਾਂ ਦਾ ਅੰਗਰੇਜ਼ ਸੀ ਜਿਹਨੇ ਕਾਂਗਰਸ ਪਾਰਟੀ ਦਾ ਨਾਂ ਧਰਿਆ।
ਹੂੰ ਹੂੰ
ਇਹ ਕੋਈ ਦੇਸ਼ ਨੂੰ ਆਜ਼ਾਦ ਕਰਾਉਣ ਲਈ ਨਹੀਂ ਬਣੀ ਸੀ, ਇਹ ਅੰਗਰੇਜ਼ ਸੱਤਾ ਨੂੰ ਕਾਇਮ ਕਰਨ ਦੇ ਲਈ ਬਣੀ ਸੀ।
ਹੂੰ
ਇਹ ਦੇਸ਼ ਦੀ ਆਜ਼ਾਦੀ 'ਚ ਕਈ ਵਾਰੀ ਕਹਿੰਦੇ ਇਹਨਾਂ ਦਾ ਬੜਾ ਯੋਗਦਾਨ ਆ, ਭੁਲੇਖਾ ਆਪਾਂ ਨੂੰ।
ਹੂੰ
ਕੋਈ ਯੋਗਦਾਨ ਨਹੀਂ, ਜਿਹਨਾਂ ਦਾ ਯੋਗਦਾਨ ਉਹ ਮਾਰੇ ਗਏ। ਇਹ ਨਹੀਂ ਕਿ ਜਿਹੜੀਆਂ ਰਾਸ਼ਟਰੀ ਪਾਰਟੀਆਂ ਜ਼ਿਆਦਾ ਰਾਸ਼ਟਰਵਾਦੀ ਹੁੰਦੀਆਂ, ਇਹ ਵੀ ਆਪਾਂ ਨੂੰ ਭੁਲੇਖਾ ਹੈ।
ਹੂੰ।
ਰਾਸ਼ਟਰੀ ਪਾਰਟੀ ਜਦੋਂ ਬਹੁਤ ਅੰਨ੍ਹਾ ਬਹੁਮਤ ਲੈ ਜਾਵੇ, ਉਹ ਕਿਸੇ ਔਰੰਗਜ਼ੇਬ ਤੋਂ ਘੱਟ ਨਹੀਂ ਹੁੰਦੀ।
ਜਦੋਂ ਵੋਟਾਂ ਮੰਗਦੇ ਜਾ ਕੇ ਉਦੋਂ ਤਾਂ ਕਹਿੰਦੇ ਕਿ ਸਾਡੇ ਜਿੰਨਾ ਕੰਮ ਪੰਥ ਲਈ ਕਿਸੇ ਕੀਤਾ ਹੀ ਨਹੀਂ।
ਨਹੀਂ, ਦੱਸ ਦੇਣਾ ਵੀ ਕੀ ਕੀਤਾ।
ਹੂੰ
ਇਹ ਜਿੰਨੇ ਬੰਦੇ ਸਿਆਸੀ ਬੰਦੇ ਨੇ, ਵੋਟਾਂ 'ਚ ਅਲੱਗ ਅਲੱਗ ਖੜ ਕੇ ਲਲਕਾਰੇ ਮਾਰਦੇ ਨੇ, ਇੱਕ ਦੂਜੇ ਦੇ ਦੂਸ਼ਣ ਲਾਉਂਦੇ ਨੇ।
ਹੂੰ ਹੂੰ।
ਇਹਨਾਂ ਨੂੰ ਵਿਆਹ ਸ਼ਾਦੀਆਂ 'ਚ ਇਕੱਠੇ ਹੁੰਦੇ ਵੇਖੋ, ਫਿਰ ਕਿਵੇਂ ਸਾਡੂਆਂ ਮੂੰਹ ਜੱਫੀਆਂ ਪਾਉਂਦੇ ਨੇ।
ਜਿਹੜੀ ਆਪਣੀ ਪੰਥਕ ਪਾਰਟੀ ਹੈ ਉਹ ਕਹਿੰਦੇ ਕਿ ਆਪਾਂ ਤਾਂ ਪੰਥ ਤੇ ਖੜੇ ਆ। ਇਹ ਦੋ ਵੱਖਰੀਆਂ ਵਿਚਾਰਧਾਰਾਵਾਂ ਨੇ, ਫਿਰ ਇਹ ਗੱਠਜੋੜ ਕਿਵੇਂ ਕਰ ਗਈਆਂ?
ਹਾਂ ਹਾਂ, ਪੰਜਾਬ ਦੀ ਧਰਤੀ ਤੇ ਜਿਹੜਾ ਬੰਦਾ ਸ਼ਹੀਦ ਹੋ ਜਾਂਦਾ ਉਹਦਾ ਰਹਿੰਦਾ ਕੱਖ ਨਹੀਂ, ਜਿਹੜਾ ਪੰਜਾਬ ਦੀ ਧਰਤੀ ਨੂੰ ਲੁੱਟ ਲੈਂਦਾ ਉਹਦਾ ਵਿਗੜਦਾ ਕੱਖ ਨਹੀਂ।
ਹੂੰ ਹੂੰ। ਪੰਜਾਬ ਹਰਿਆਣੇ ਦੀ ਧਰਤੀ ਜਿਹੜੀ ਹੈ ਇਹ ਤਾਂ ਸ਼ਹੀਦਾਂ ਦੀ ਧਰਤੀ ਹੈ, ਸਾਡੇ ਤਾਂ ਸ਼ਹੀਦ ਨਾਮ ਵੱਜਦਾ।
ਨਹੀਂ ਕਹਿਣ ਨੂੰ ਸ਼ਹੀਦ ਤਾਂ ਹੀ ਇੱਥੇ ਹੋਏ ਕਿ ਲੋਕ ਨਲਾਇਕ ਸੀ। ਗੁਰੂ ਸਾਹਿਬ ਦੇ ਬੱਚੇ ਕੰਧਾਂ 'ਚ ਚਿਣੇ ਜਾਣੇ ਚੰਗਾ ਸੀ ਕਿ ਗੁਰੂ ਸਾਹਿਬ ਦੇ ਬੱਚੇ ਜਵਾਨ ਹੋ ਕੇ ਆਪਦੇ ਪਿਓ ਕੋਲੇ ਹੁੰਦੇ ਕਿ ਕਿੰਨਾ ਚੰਗਾ ਸੀ।
ਪਰ ਉਹ ਕਹਿੰਦੇ ਕਿ ਉਹਨਾਂ ਨੇ ਸ਼ਹੀਦੀ ਦੇ ਕੇ ਲੋਕਾਂ ਦੇ ਦਿਲ ਹਲੂਣੇ, ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ।
ਜਿਹੜਾ ਤਾਂ ਇਹ ਤਾਂ ਅੱਜ ਵੀ ਨਹੀਂ ਜਾਗੇ।
ਪੰਜਾਬ ਦੇ ਵਿੱਚ ਲੋਕ ਸਭਾ ਦਾ ਮਾਹੌਲ ਹੈ ਔਰ ਇਸੇ ਨੂੰ ਲੈ ਕੇ ਫਿਲਹਾਲ ਪੂਰੇ ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਭ੍ਰਮਣ ਕਰਦੀਆਂ ਨਜ਼ਰ ਆ ਰਹੀਆਂ ਨੇ। ਵੱਖ-ਵੱਖ ਥਾਂ ਤੇ ਜਾ ਕੇ ਲੋਕਾਂ ਨੂੰ ਭਰਮਾਉਣ ਦਾ ਕੰਮ ਜਾਰੀ ਹੈ, ਪਰ ਲੋਕਾਂ ਨੂੰ ਭਰਮਾਉਣ ਦੇ ਨਾਲ ਨਾਲ ਇੱਕ ਹੋਰ ਚੀਜ਼ ਫਿਲਹਾਲ ਸਿਖਰਾਂ ਦੇ ਉੱਤੇ ਨਜ਼ਰ ਆ ਰਹੀ ਹੈ, ਅਦਲਾ ਬਦਲੀ ਦਾ ਦੌਰ ਚੱਲਦਾ ਪਿਆ, ਕੋਈ ਇੱਧਰੋਂ ਟੁੱਟ ਕੇ ਤੇ ਦੂਜੀ ਪਾਰਟੀ ਵੱਲ ਜਾ ਰਿਹਾ, ਕੋਈ ਦੂਜੀ ਪਾਰਟੀ ਤੋਂ ਟੁੱਟ ਕੇ ਤੇ ਤੀਜੀ ਵੱਲ ਜਾ ਰਿਹਾ। ਪਾਰਟੀਆਂ ਦੇ ਵਿੱਚ ਆਉਣ ਜਾਣ ਦਾ ਸਿਲਸਿਲਾ ਹੁਣ ਸਾਹਮਣੇ ਆਉਣ ਲੱਗਿਆ। ਖਾਸ ਤੌਰ ਦੇ ਉੱਤੇ ਕਈ ਲੀਡਰ ਜਿਹੜੇ ਸ਼ਾਇਦ ਇੱਕ ਪਾਰਟੀ ਨਾਲ ਖੜ ਕੇ ਨਹੀਂ ਰਹਿ ਸਕਦੇ, ਇੱਕ ਪਾਰਟੀ ਦੇ ਹੱਕ 'ਚ ਨਹੀਂ ਰਹਿ ਸਕਦੇ, ਔਰ ਜਿਨ੍ਹਾਂ ਦੀ ਵਿਚਾਰਧਾਰਾ ਡੋਲੇ ਖਾਂਦੀ ਫਿਰਦੀ ਹੈ, ਉਹ ਆਪਣੀ ਵਿਚਾਰਧਾਰਾ ਵਾਂਗ ਹੀ ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਟਪੂਸੀਆਂ ਮਾਰਦੇ ਨਜ਼ਰ ਆ ਰਹੇ ਆ। ਖੈਰ, ਇਹ ਸਭ ਤਾਂ ਚੱਲਦਾ ਹੀ ਰਹੇਗਾ। ਜੂਨ ਨੂੰ, ਜੂਨ 1 ਨੂੰ ਚੋਣਾਂ ਪੈਣੀਆਂ ਨੇ ਤੇ ਉਸ ਤੋਂ ਬਾਅਦ ਜੋ ਹਾਲਾਤ ਬਣਦੇ ਨੇ, ਜੋ ਨਤੀਜੇ ਆਉਂਦੇ ਨੇ, ਉਹ ਸਮਾਂ ਦੱਸੇਗਾ। ਪਰ ਫਿਲਹਾਲ ਇਹਨਾਂ ਬਾਰੇ ਚਰਚਾ ਕਰਨੀ ਲਾਜ਼ਮੀ ਹੈ, ਕਿਉਂਕਿ ਹੁਣ ਦੇ ਸਿਆਸੀ ਹਾਲਾਤ ਕੁਝ ਵੱਖਰੇ ਨੇ। ਲੁਧਿਆਣੇ ਦੇ ਵਿੱਚ ਅੱਜ ਮੌਜੂਦ ਹਾਂ ਔਰ ਸਾਡੇ ਨਾਲ ਬਾਪੂ ਬਲਕੌਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਦੀਆਂ ਗੱਲਾਂ ਪਹਿਲਾਂ ਵੀ ਦਰਸ਼ਕਾਂ ਨੂੰ ਬਹੁਤ ਪਸੰਦ ਆਉਂਦੀਆਂ ਨੇ। ਦੁਬਾਰਾ ਬਾਪੂ ਜੀ ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਬਹੁਤ ਵਧੀਆ ਬਾਪੂ।
ਜਿਉਂਦੇ ਰਹੋ ਜੀ, ਜਿਉਂਦੇ ਰਹੋ ਬੇਟਾ, ਕੀ ਹਾਲ ਹੈ? ਠੀਕ ਹੈ? ਗੁੱਡ।
ਪਰ ਸਿਆਸੀ ਹਾਲਾਤ ਕੀ ਕਹਿੰਦੇ ਬਾਪੂ ਜੀ, ਪਹਿਲਾਂ ਆਹ ਗੱਲ ਕਰੀਏ।
ਹਾਂ, ਗੱਲ ਇਸ ਤਰ੍ਹਾਂ ਬੇਟੇ ਵੀ ਜਿਹੜੀਆਂ ਪੰਜਾਬ ਦੀਆਂ ਸਿਆਸੀ ਪਾਰਟੀਆਂ ਜਿੰਨੀਆਂ ਵੀ, ਇਹਨਾਂ ਨੇ ਤੇ ਆਪਦੇ ਦਿਮਾਗ ਦਾ ਦਿਵਾਲੀਆ ਕੱਢਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਕਮਾਲ ਨਹੀਂ। ਮਤਲਬ ਇਹਨਾਂ ਨੂੰ ਇਹ ਲੱਗਦਾ ਹੈ ਵੀ ਅਸੀਂ ਜਿੱਤੀਏ ਕਿੱਥੇ, ਇਕੱਲੀ ਜਿੱਤ ਚਾਹੀਦੀ ਹੈ, ਤੁਹਾਡੀ ਜ਼ਮੀਰ ਨਹੀਂ ਚਾਹੀਦੀ। ਜੇ ਜਿੱਤ ਤੁਹਾਨੂੰ ਗਿਰ ਕੇ ਵੀ ਮਿਲੇ ਤੇ ਗਿਰ ਜਾਓ। ਮਤਲਬ ਉਹਨਾਂ ਨੂੰ ਆਪਣੇ ਪ੍ਰਿੰਸੀਪਲ, ਆਪਣੇ ਨੇਮ, ਆਪਣੇ ਸਿਧਾਂਤ, ਆਪਣਾ ਕਿਰਦਾਰ ਉਹ ਕਿਸੇ ਵਕਤ ਵੀ ਇਹ ਕੁਰਬਾਨ ਕਰ ਸਕਦੇ ਆ ਤੇ ਗੰਦੇ ਤੋਂ ਗੰਦੇ ਥਾਂ ਜਾ ਸਕਦੇ ਆ, ਪਰ ਮਿਲਣੀ ਚਾਹੀਦੀ ਹੈ ਜਿੱਤ। ਇਹਦਾ ਮਤਲਬ ਇਹ ਹੋਇਆ ਵੀ ਇਹਨਾਂ ਦੇ ਦਿਮਾਗਾਂ 'ਚ ਹੈ ਕਿ ਲੋਕ ਆ ਜਿਹੜੇ ਸਾਨੂੰ, ਅਸੀਂ ਜਿੱਥੇ ਮਰਜ਼ੀ ਜਾਈਏ ਅਸੀਂ ਜਿਤਾ ਹੀ ਦੇਣਗੇ, ਕਿਉਂਕਿ ਇਹਨਾਂ ਨੇ ਪਿਛਲੇ ਸਾਲਾਂ ਦੇ ਵਿੱਚ ਲੋਕਾਂ ਦੀ ਮਾਨਸਿਕਤਾ ਨੂੰ ਫਿਰਕਾ ਪ੍ਰਸਤੀ 'ਚ ਬਦਲਿਆ ਹੋਇਆ, ਊਚ ਨੀਚ ਦੇ ਵਿੱਚ ਬਦਲਿਆ ਹੋਇਆ, ਸੁੱਚ ਭਿੱਟ ਦੇ ਵਿੱਚ ਵੀ ਬਦਲਿਆ ਹੋਇਆ ਹੈ, ਚਿੰਤਨ ਦੇ ਵਿੱਚ ਨਹੀਂ ਬਦਲਿਆ ਵੀ ਲੋਕਾਂ ਨੂੰ ਲੱਗੇ ਵੀ ਸਾਡਾ ਅਧਿਕਾਰ ਹੈ, ਸਾਡੇ ਕੁਝ ਫਰਜ਼ ਨੇ, ਸਾਡਾ ਵਿੱਦਿਆ ਦਾ ਵੀ ਹੱਕ ਹੈ, ਸਾਡੇ ਸਿਹਤ ਦਾ ਸਾਨੂੰ ਹੱਕ ਹੈ, ਸਾਡੇ ਸਤਿਕਾਰ ਦਾ ਹੱਕ ਹੈ, ਸਾਨੂੰ ਸਾਡੇ ਕਾਰੋਬਾਰ ਦਾ ਵੀ ਹੱਕ ਹੈ। ਉਹ ਚੀਜ਼ਾਂ ਤੋਂ ਲੋਕਾਂ ਨੂੰ ਭਰਮਾ ਕੇ ਤੇ ਗੱਲਾਂ ਕੀ ਕਰਦੇ ਨੇ? ਧਰਮ ਨੂੰ ਖਤਰਾ ਹੈ, ਪੰਥ ਨੂੰ ਖਤਰਾ ਹੈ, ਦੀਨ ਨੂੰ ਖਤਰਾ ਹੈ ਤੇ ਦੇਸ਼ ਨੂੰ ਖਤਰਾ ਹੈ। ਜਦੋਂ ਚਾਰੇ ਖਤਰਿਆਂ ਦੇ ਖਿਲਾੜੀਆਂ ਤੋਂ ਪਬਲਿਕ ਨੂੰ ਖਤਰਾ ਹੈ, ਪਬਲਿਕ ਦੀ ਹੋਂਦ ਨੂੰ ਖਤਰਾ ਹੈ, ਪਬਲਿਕ ਦੀ ਸਿਹਤ ਤੇ ਸਿੱਖਿਆ ਨੂੰ ਖਤਰਾ ਹੈ, ਸਨਮਾਨ ਨੂੰ ਖਤਰਾ ਹੈ। ਇਹ ਚੀਜ਼ਾਂ ਜਦੋਂ ਪਬਲਿਕ ਨੇ ਸਮਝ ਲਈਆਂ, ਫਿਰ ਇਹ ਬਦਲ ਕੇ ਭਾਵੇਂ ਜਿਹੜਾ ਮਰਜ਼ੀ ਭੇਸ ਪਾ ਕੇ ਬਹਿ ਜਾਣਾ। ਬੱਕਰੀ ਸ਼ੇਰ ਦੀ ਖੱਲ ਦੇ ਵਿੱਚ ਜੇ ਬੰਨ੍ਹ ਦਈਏ, ਪਾ ਦਈਏ, ਤੇ ਬੱਕਰੀ ਬੱਕਰੀ ਰਹਿੰਦੀ ਹੈ, ਸ਼ੇਰ ਨਹੀਂ ਬਣਦੀ। ਠੀਕ ਹੈ ਨਾ? ਇਹ ਆਪਦੀਆਂ ਖੱਲਾਂ ਬਦਲ ਰਹੇ ਨੇ, ਕਿਤੇ ਕੋਈ ਗਿੱਦੜ ਦੀ ਖੱਲ ਪਾ ਰਿਹਾ, ਕੋਈ ਬਘਿਆੜ ਦੀ ਪਾ ਰਿਹਾ।
ਤੁਹਾਡੇ ਹਲਕੇ 'ਚ ਵੀ ਰਵਨੀਤ ਬਿੱਟੂ ਖੱਲ ਬਦਲ ਕੇ ਹਾਲ ਹੀ 'ਚ ਗਏ ਨੇ।
ਵੇਖੋ, ਬਦਲ ਸਕਦੇ ਆ ਨਾ, ਕਿਉਂ ਨਾ ਬਦਲਣਗੇ ਜਦੋਂ ਸਾਰਿਆਂ ਨਾਲ ਦੀਆਂ ਤੁਰ ਗਈਆਂ। ਹੈਂ? ਹਾਂ, ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਕੱਲੀ? ਹੈਂ? ਤੇ ਇਸ ਕਰਕੇ ਉਧਰ ਹੀ ਜਾਣਗੇ ਜਿੱਧਰ ਤਾਏ ਦੀ ਧੀ ਜਾਂਦੀ ਹੈ। ਸਿਆਸੀ ਪਾਰਟੀਆਂ ਨਾਲੇ ਆਪਾਂ ਨੂੰ ਇੱਕ ਵਹਿਮ ਹੈ ਵੀ ਇਹ ਇੱਕ ਦੂਜੇ ਦੇ ਵਿਰੋਧ ਚ ਨੇ, ਇੱਕ ਦੂਜੇ ਦੇ ਵੱਖ ਨੇ। ਬਿਲਕੁਲ ਵੱਖ ਨਹੀਂ। ਇਹ ਇੱਕ ਦੂਜੇ ਦੇ ਇੰਨਾ ਇਹ ਨੇੜੇ ਨੇ, ਇੰਨਾ ਤੇ ਇੱਕ ਦੂਜੇ ਦੇ ਸਾਢੂ ਵੀ ਨੇੜੇ ਨਹੀਂ ਹੁੰਦੇ।
ਪਰ ਹੈਰਾਨੀ ਦੀ ਗੱਲ ਹੈ, ਰਵਨੀਤ ਬਿੱਟੂ ਇੱਕ ਗੱਲ ਕਰਦੇ ਸੀ ਆਪਣੀ ਇੱਕ ਇੰਟਰਵਿਊ 'ਚ, ਕਹਿੰਦੇ ਇਹੋ ਜਿਹਿਆਂ ਨੇ ਤਾਂ ਮੈਂ ਜੁੱਤੀ ਨਹੀਂ ਮਾਰਦਾ। ਉਦੋਂ ਗੱਲ ਕਰਦੇ ਸੀਗੇ ਬੀਜੇਪੀ ਵਾਲਿਆਂ ਦੀ, ਤੇ ਹੁਣ ਉਹਨਾਂ ਦੀ ਝੋਲੀ 'ਚ ਜਾ ਕੇ ਬਹਿ ਗਏ ਨੇ।
ਨਹੀਂ, ਫਿਰ ਉਹਨੇ ਕਿਹਾ ਵੀ ਮੈਂ ਜੁੱਤੀ ਨਹੀਂ ਮਾਰਦਾ, ਝੋਲੀ ਤੇ ਬਹਿ ਸਕਦਾ ਨਾ। ਜੁੱਤੀ ਮਾਰਨੀ ਤੇ ਝੋਲੀ ਬਹਿਣ 'ਚ ਫਰਕ ਹੈ। ਉਹਨੇ ਠੀਕ ਕਿਹਾ ਵੀ ਮੈਂ ਜੁੱਤੀ ਨਹੀਂ ਮਾਰ ਸਕਦਾ, ਜਿੱਥੇ ਲੋੜ ਪਈ ਝੋਲੀ 'ਚ ਬਹਿ ਜੂ, ਤੇ ਬਹਿ ਗਿਆ।
ਠੀਕ ਹੈ।
ਠੀਕ ਹੈ ਨਾ, ਉਹਨੂੰ ਆਪਣੀ ਹੋਂਦ ਦਾ ਖਤਰਾ ਭਾਸਿਆ ਨਾ। ਐਵੇਂ ਤਾਂ ਬੰਦਾ ਜਾਂਦਾ ਨਹੀਂ, ਕਿਉਂਕਿ ਪਿਛਲੇ ਬਾਹਲਾ ਨਹੀਂ ਤੇ 35 ਸਾਲ ਦਾ ਬਾਬੇ ਤੋਂ ਲੈ ਕੇ, ਦਾਦੇ ਤੋਂ ਲੈ ਕੇ ਬੇਅੰਤ ਸਿੰਘ ਤੱਕ ਵੇਖੋ ਚੌਧਰ ਤਾਂ ਹੱਥ ਸੀਗੀ, ਲੋਕਾਂ ਦਾ ਪ੍ਰਭਾਵ ਸੀ, ਲੋਕਾਂ ਤੇ ਪ੍ਰਭਾਵ ਸੀ। ਤੇ ਹੁਣ ਉਹ ਇਸ ਤਰ੍ਹਾਂ ਲੱਗਿਆ ਜਿਵੇਂ ਕੋਈ ਕਾਂਗਰਸ ਦੇ ਪੈਰਾਂ ਥੱਲੋਂ ਰੇਤ ਦੀ ਕੰਧ ਹੈ ਜਿਹੜੀ ਉਹ ਖਿਸਕ ਰਹੀ ਹੈ, ਤੇ ਰੇਤ ਦੀ ਕੰਧ ਹੈ, ਕਿਚਰਕ ਬੰਨ੍ਹੈ ਧੀਰ, ਉਹਦੇ ਤੇ ਬੰਦਾ ਖੜਦਾ ਨਹੀਂ ਹੁੰਦਾ ਹੈ। ਤੇ ਇਸ ਕਰਕੇ ਇਹਨਾਂ ਨੇ ਆਪਣੇ ਫਿਰ ਜਿਹੜੇ ਆਪਣੇ ਸਟੈਂਡ ਹੈ ਸਾਰਿਆਂ ਨੇ ਬਦਲ ਲਏ।
ਬਾਪੂ ਜੀ, ਬੜੀ ਹੈਰਾਨੀ ਦੀ ਗੱਲ ਹੈ, ਜਦੋਂ ਗੱਲਾਂ ਕਰਦੇ ਸੀ ਉਦੋਂ ਗੱਲ ਕਰਦੇ ਸੀ ਕਿ ਮੇਰੇ ਦਾਦਾ ਜੀ ਨੇ ਅੱਤਵਾਦ ਖਤਮ ਕੀਤਾ, ਬੇਅੰਤ ਸਿੰਘ ਨੇ ਆਹ ਕਰਤਾ, ਉਹਨਾਂ ਦੀ ਲੈਗੇਸੀ ਮੈਂ ਫੋਲੋ ਕਰਦਾ ਪਿਆ ਆ, ਕਾਂਗਰਸ ਮੇਰੀ ਮਾਂ ਪਾਰਟੀ ਹੈ। ਹੁਣ ਆ ਕੇ ਮਾਂ ਵਿਸਰ ਗਈ।
ਹਾਂ, ਨਹੀਂ, ਉਹ ਇਸ ਤਰ੍ਹਾਂ ਲਿਆ, ਜਦੋਂ ਮਾਂ ਸੀ ਮਾਂ, ਫਿਰ ਕਦੇ ਆਂਟੀ ਬਣ ਜਾਂਦੀ ਹੈ। ਹਾਂ, ਆਂਟੀ ਦਾ ਕੋਈ ਬਹੁਤ ਰਿਸ਼ਤਾ ਨਹੀਂ ਹੁੰਦਾ, ਆਂਟੀ ਕੋਈ ਵੀ ਹੋ ਸਕਦੀ ਹੈ। ਵੀ ਇੱਕ ਆਂਟੀ ਚਾਚੀ ਹੁੰਦੀ ਹੈ, ਇੱਕ ਆਂਟੀ ਤਾਈ ਹੁੰਦੀ ਹੈ।
ਤੇ ਦਾਦੇ ਦੀ ਲੈਗੇਸੀ ਵੀ ਛਿੱਕੇ ਟੰਗਤੀ।
ਉਹ ਟੰਗੀ ਜਾਣੀ ਸੀ। ਨੰਬਰ 2 ਬੇਟਾ, ਜਿਹੜਾ ਇਹ ਸਾਰੀਆਂ ਪਾਰਟੀਆਂ ਅੱਤਵਾਦ ਦੀ ਗੱਲ ਕਰਦੀਆਂ, ਕੋਈ ਕਹਿੰਦਾ ਅਸੀਂ ਅੱਤਵਾਦ ਫੈਲਾਤਾ, ਕੋਈ ਆਂਹਦਾ ਅਸੀਂ ਬੰਦ ਕਰਤਾ, ਅਸੀਂ ਅੱਤਵਾਦ ਖਤਮ ਕਰਤਾ। ਇਹਨਾਂ ਨੂੰ ਇਹ ਪੁੱਛੋ ਵੀ ਹਿੰਦੁਸਤਾਨ ਦੀ ਧਰਤੀ ਦੇ ਵਿੱਚ ਅੱਤਵਾਦ ਕਿਹਨੇ ਪੈਦਾ ਕੀਤਾ? ਪਹਿਲਾਂ ਉਹ ਲੱਭੋ। ਜੇ ਤੁਸੀਂ ਅੱਤਵਾਦ ਪੈਦਾ ਕਰਨ ਵਾਲੇ ਦੀ ਜੜ ਲੱਭ ਲਈ, ਫਿਰ ਤਾਂ ਤੁਸੀਂ ਅੱਤਵਾਦ ਖਤਮ ਵੀ ਕਰ ਦਿਓਗੇ। ਇਹ ਵੀ ਨਾਲ ਹੈ। ਅੱਤਵਾਦ ਦੀ ਜੜ ਕਿਸੇ ਨੂੰ ਪਤਾ ਨਹੀਂ, ਜੇ ਪਤਾ ਹੈ ਤੇ ਦੱਸ ਦੇ ਕਿਉਂ ਨਹੀਂ?
ਜੜ ਕੀ ਤੁਹਾਡੇ ਹਿਸਾਬ ਨਾਲ ਕੀ ਭਲਾ?
ਦੇਖੋ ਵੀਰੇ, ਹਿੰਦੁਸਤਾਨ ਦੇ ਵਿੱਚ ਦੋ ਬੰਦੇ ਹੋਏ ਆ ਜਿਨ੍ਹਾਂ ਦੀ ਕੋਈ ਜ਼ਮੀਰ ਹੈ। ਇੱਕ ਜੀਬੀਐਸ ਸਿੱਧੂ, ਉਹਨੇ ਕਿਤਾਬ ਲਿਖੀ ਹੈ ਕੰਸਪੀਰੇਸੀ ਆਫ ਖਾਲਿਸਤਾਨ। ਇੱਕ ਹੈ ਕ੍ਰਿਸ਼ਨਾ ਮਲੋਇਆ ਧਰ, ਉਹਨੇ ਕਿਤਾਬ ਲਿਖੀ ਹੈ ਖੁੱਲ੍ਹੇ ਭੇਦ, ਓਪਨ ਸੀਕ੍ਰੇਟ। ਉਹ ਦੱਸਦਾ ਹੈ ਕਿ ਸਰਕਾਰਾਂ ਤੇ ਉਹਦੀਆਂ ਏਜੰਸੀਆਂ ਕੀ ਹੱਥਕੰਡੇ ਅਪਣਾਉਂਦੀਆਂ ਆਪਣੀ ਰਾਜ ਸੱਤਾ ਨੂੰ ਕਾਇਮ ਕਰਨ ਦੇ ਲਈ। ਇਸ ਕਰਕੇ ਸਰਕਾਰਾਂ ਹੀ ਤੁਹਾਡੇ ਵਾਸਤੇ ਇੱਕ ਅੱਤਵਾਦੀ ਸ਼ਬਦ ਘੜਦੀਆਂ, ਇੱਕ ਆਤੰਕਵਾਦੀ ਸ਼ਬਦ ਘੜਦੀਆਂ, ਵੱਖਵਾਦੀ ਸ਼ਬਦ ਘੜਦੀਆਂ, ਨਕਸਲਵਾਦੀ ਸ਼ਬਦ ਘੜਦੀਆਂ, ਮਾਓਵਾਦੀ ਸ਼ਬਦ ਘੜਦੀਆਂ, ਤਾਓਵਾਦੀ ਸ਼ਬਦ ਘੜਦੀਆਂ। ਉਹ ਘੜ ਕੇ ਤੇ ਤੁਹਾਡੀਆਂ ਲਾਸ਼ਾਂ ਨਾਲ ਖੇਡ ਕੇ ਰਾਜਗੱਦੀ ਤੇ ਬਹਿ ਜਾਂਦੇ ਆ। ਪਿਛਲੇ 35 ਸਾਲ ਦਾ ਇਹੀ ਤਜਰਬਾ।
ਪਰ ਬਾਪੂ ਜੀ, ਜਦੋਂ ਆਪਾਂ ਗੱਲ ਕਰਦੇ ਹਾਂ, ਜਿਵੇਂ ਤੁਸੀਂ ਗੱਲ ਕੀਤੀ ਖੁੱਲ੍ਹੇ ਭੇਤ ਕਿਤਾਬ ਦੀ, ਜਾਂ ਤੁਸੀਂ ਗੱਲ ਕੀਤੀ ਜੀਬੀਐਸ ਸਿੱਧੂ ਦੀ ਕਨਸਪੀਰੇਸੀ ਆਫ ਖਾਲਿਸਤਾਨ ਦੀ, ਗੱਲ ਇਹ ਹੈ ਕਿ ਉਹਨਾਂ ਨੇ ਉਹ ਚੀਜ਼ਾਂ ਹੰਢਾਈਆਂ, ਉਹ ਆਪ ਉਸ ਸਿਸਟਮ ਦੇ ਵਿੱਚ ਰਹੇ। ਹੁਣ ਜਦੋਂ ਸਿਸਟਮ 'ਚ ਵਿਸਰ ਗਏ, ਉਹਨੂੰ ਛੱਡਤਾ, ਹੁਣ ਉਹਦੇ ਬਾਰੇ ਗੱਲਾਂ ਕਰਨ ਲੱਗ ਗਏ।
ਗੱਲਾਂ ਨਹੀਂ, ਆਹੀ ਤਾਂ ਕਮਾਲ ਹੈ। ਸਿਸਟਮ 'ਚ ਰਹਿ ਕੇ ਸਾਰਾ ਸਿਸਟਮ ਨੰਗਾ ਕਰਤਾ, ਹੋਰ ਨਾ ਕੋਈ ਕਰ ਗਿਆ। ਦੋ ਹੀ ਆਏ, ਠੀਕ ਹੈ ਨਾ? ਉਹ ਸਿਸਟਮ ਦੇ ਮਤਲਬ ਸੀ ਉਦੋਂ ਉਹ ਮਰ ਜਾਂਦੇ ਜੇ ਬੋਲਦੇ, ਗੋਲੀ ਉਹਨਾਂ ਦੇ ਮਾਰ ਦਿੰਦੇ। ਗੋਲੀ ਤੋਂ ਬਚ ਕੇ ਉਹਨਾਂ ਦੀ ਕਰਤੂਤ ਦੱਸਤੀ। ਆਮ ਤੌਰ ਤੇ ਜਿਹੜਾ ਸਵਾਲ ਤੁਸੀਂ ਮੈਨੂੰ ਕਰਦੇ ਹੋ, ਤਕਰੀਬਨ ਤਕਰੀਬਨ ਇਸ ਤਰ੍ਹਾਂ ਦਾ ਸਵਾਲ ਮੈਨੂੰ ਕਈ ਬੰਦੇ ਕਰਦੇ ਨੇ ਵੀ ਜਦ ਤੱਕ ਨੌਕਰੀ ਤੇ ਸੀ ਉਦੋਂ ਤਾਂ ਬੋਲੇ ਨਹੀਂ ਤੇ ਮਗਰੋਂ ਗੱਲਾਂ ਕਰਦੇ ਨੇ, ਕਿਤਾਬਾਂ ਲਿਖਦੇ ਨੇ। ਕਮਾਲ ਦੀ ਗੱਲ ਹੈ ਵੀ ਨੌਕਰੀ ਦੇ ਵਿੱਚ ਰਹਿ ਕੇ ਸਾਰਾ ਭੇਤ ਦੱਸ ਦੇਣਾ ਤੇ ਫਿਰ ਕਿਤਾਬ ਛਾਪ ਦੇਣਾ, ਇਹ ਬਹੁਤ ਵੱਡੀ ਗੱਲ ਹੈ। ਔਰ ਸਰਕਾਰਾਂ ਨੂੰ ਇਹ ਕਹਿਣਾ ਪਿਆ ਵੀ ਜਿਹੜਾ ਬੰਦਾ ਇਹ ਨੌਕਰੀ ਕਰਦਾ ਨਾ, ਉਹ ਆਪਦੀਆਂ ਯਾਦਾਂ ਨਾ ਲਿਖੇ ਕਿਤਾਬਾਂ 'ਚ, ਕਿ ਕਰਤੂਤਾਂ ਤਾਂ ਸਰਕਾਰਾਂ ਹੀ ਕਰਾਉਂਦੀਆਂ ਇਹਦੀਆਂ, ਲੋਕ ਨਹੀਂ ਕਰਦੇ। ਲੋਕ ਤਾਂ ਮਾਸੂਮ ਹੈ, ਮਾਸੂਮਾਂ ਨੇ ਮਾਰਿਆ ਹੀ ਜਾਣਾ ਹੁੰਦਾ। ਤੇ ਨਾਲੇ ਮਾਸੂਮਾਂ ਦੀ ਮੌਤ ਜਿਵੇਂ ਕਹਿੰਦੇ ਚਿੜੀਆਂ ਮੌਤ ਗੰਵਾਰਾ ਹਾਸਾ ਹੈ, ਤੇ ਇਸੇ ਤਰ੍ਹਾਂ ਮਾਸੂਮਾਂ ਦੀ ਮੌਤ ਤੇ ਸਰਕਾਰ ਦੇ ਮੂੰਹ 'ਚ ਪਤਾਸਾ।
ਅੱਛਾ ਬਾਪੂ ਜੀ, ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ ਵਿਚਾਰਧਾਰਾ ਦੀ। ਅੱਛਾ, ਕਾਂਗਰਸ ਪਾਰਟੀ ਜਦੋਂ ਦੀ ਹੋਂਦ ਚ ਆਈ ਹੈ ਹੁਣ ਤੱਕ ਇਹ ਕਹਿੰਦੇ ਕਿ ਸਾਡੀ ਵਿਲੱਖਣ ਵਿਚਾਰਧਾਰਾ, ਅਸੀਂ ਸੈਕੂਲਰਿਜ਼ਮ ਤੇ ਕੰਮ ਕਰਦੇ ਹਾਂ। ਬੀਜੇਪੀ ਦੀ ਵਿਚਾਰਧਾਰਾ ਵੱਖਰੀ ਹੈ। ਹੁਣ ਇੰਨੀ ਦੇਰ ਦੀ ਕਾਂਗਰਸ ਪਾਰਟੀ ਦੀ ਸੇਵਾ ਕੀਤੀ, ਇੰਨੀ ਵਾਰ ਐਮਪੀਸ਼ਿਪ ਦੀ ਚੋਣਾਂ ਲੜੀਆਂ, ਐਮਪੀ ਰਹੇ ਵੀ, ਉਹ ਛੱਡ ਕੇ ਹੁਣ ਬੀਜੇਪੀ ਚੱਲ ਗਏ, ਹੁਣ ਵਿਚਾਰਧਾਰਾ ਕਿੱਥੇ ਖੜ ਗਈ ਫਿਰ?
ਵੇਖੋ ਬੇਟਾ, ਪਹਿਲੀ ਗੱਲ ਤਾਂ ਕਿ ਇਹਨਾਂ ਦਾ ਭੁਲੇਖਾ ਦੂਰ ਕਰ ਦਈਏ ਵੀ ਜਿਸ ਦਿਨ ਕਾਂਗਰਸ ਪਾਰਟੀ ਦਾ ਜਨਮ ਹੋਇਆ ਸੀ, ਇਹ ਉਹ ਹਿਊਮ ਨਾਂ ਦਾ ਅੰਗਰੇਜ਼ ਸੀ ਜਿਹਨੇ ਕਾਂਗਰਸ ਪਾਰਟੀ ਦਾ ਨਾਂ ਧਰਿਆ। ਇਹ ਕੋਈ ਦੇਸ਼ ਨੂੰ ਆਜ਼ਾਦ ਕਰਾਉਣ ਲਈ ਨਹੀਂ ਬਣੀ ਸੀ, ਇਹ ਅੰਗਰੇਜ਼ ਸੱਤਾ ਨੂੰ ਕਾਇਮ ਕਰਨ ਦੇ ਲਈ ਬਣੀ ਸੀ। ਕਾਇਮ ਰੱਖਿਆ ਜਾਵੇ ਤੇ ਲੋਕੀ ਬੋਲਣ ਨਾ, ਜੇ ਕੋਈ ਨਿੱਕੀ ਮੋਟੀ ਕੋਈ ਗਲਤੀ ਫਲਤੀ ਹੁੰਦੀ ਹੈ ਤੇ ਉਹ ਦੱਸ ਦੇਣ ਤੇ ਆਪਾਂ ਦੂਰ ਕਰ ਦਈਏ। ਠੀਕ ਹੈ ਨਾ? ਇਹ ਦੇਸ਼ ਦੀ ਆਜ਼ਾਦੀ 'ਚ ਕਈ ਵਾਰੀ ਕਹਿੰਦੇ ਇਹਨਾਂ ਦਾ ਬੜਾ ਯੋਗਦਾਨ ਆ, ਭੁਲੇਖਾ ਆਪਾਂ ਨੂੰ। ਕੋਈ ਯੋਗਦਾਨ ਨਹੀਂ। ਜਿਹਨਾਂ ਦਾ ਯੋਗਦਾਨ ਉਹ ਮਾਰੇ ਗਏ। ਨਹਿਰੂ ਨੇ ਕਿੰਨੀਆਂ ਕੁ ਕੈਦਾਂ ਕੱਟੀਆਂ? ਕਈ ਕਹਿਣਗੇ ਜੀ ਫਲਾਣੇ ਥਾਂ ਕੈਦ ਕੱਟੀ, ਕੀ ਹੋ ਗਿਆ ਜੇ ਇੱਕ ਦਿਨ ਚਾਰ ਦੋ ਦਿਨ ਚਲਿਆ ਗਿਆ? ਪਤਾ ਤਾਂ ਲੱਗਿਆ ਅੰਗਰੇਜ਼ੀ ਬੋਲਦਾ ਸੀ ਉੱਥੇ, ਹੋਰ ਕੀ ਕਰਦਾ ਸੀ? ਠੀਕ ਹੈ? ਜਿਨ੍ਹਾਂ ਨੇ ਕੈਦਾਂ ਕੱਟੀਆਂ ਤੇ ਗੋਲੀ, ਗੱਲ ਤਾਂ ਉਹਨਾਂ ਦੀ ਹੈ। ਜਿਨ੍ਹਾਂ ਦੇ ਫੁੱਲ ਦੀ ਲੱਗੀ ਨਹੀਂ, ਉਹ ਤਿੰਨ ਪੀੜ੍ਹੀਆਂ ਤੋਂ ਗੱਦੀ ਤੇ ਬੈਠੇ ਆ। ਤੇ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਉਹਨਾਂ ਦੇ ਨਾਮੋ ਨਿਸ਼ਾਨ ਮਿਟ ਗਏ। ਇਸ ਕਰਕੇ ਇਹਨਾਂ ਦਾ ਜਿਹੜਾ ਯੋਗਦਾਨ ਦਾ ਜ਼ਿਆਦਾ ਰੌਲਾ ਪਾਉਂਦੇ, ਉਹ ਵੀ ਗੱਲ ਗਲਤ ਹੈ। ਠੀਕ ਹੈ, ਚੰਗੇ ਬੰਦੇ ਹਰੇਕ ਪਾਰਟੀ 'ਚ ਹੁੰਦੇ ਆ, ਆਪਾਂ ਉਹਨਾਂ ਦੀ ਚੰਗਿਆਈ ਤੋਂ ਕਦੇ ਇਨਕਾਰ ਨਹੀਂ ਕਰ ਸਕਦੇ। ਇਹਦੇ ਵਿੱਚ ਵਿੱਚ ਰਹਿ ਕੇ ਵੀ ਆ ਉਹਨਾਂ ਨੇ ਆਪਣਾ ਯੋਗਦਾਨ ਪਾਇਆ। ਦੂਜੇ ਪਾਸੇ ਆਪਣੀ ਬੀਜੇਪੀ ਹੈ। ਤੁਹਾਨੂੰ ਪਤਾ ਹੈ ਵੀ 1920 ਤੋਂ ਬਾਅਦ ਹਿੰਦੁਸਤਾਨ ਦੀ ਧਰਤੀ ਨੂੰ ਫਿਰਕਾ ਪ੍ਰਸਤੀ ਵਿੱਚ ਵੰਡਣਾ ਸੀ। ਕਦੇ ਉਹਨਾਂ ਨੇ ਖਾਲਸਾ ਦੀਵਾਨ ਸਾਜਿਆ, ਕਦੇ ਮੁਸਲਿਮ ਲੀਗ ਸਾਜੀ, ਕਿਤੇ ਹਿੰਦੂ ਮਹਾਸਭਾ ਸਾਜੀ। ਇਸ ਤਰ੍ਹਾਂ ਦੀਆਂ ਸੰਸਥਾਵਾਂ ਪੈਦਾ ਕਰਕੇ ਮੁਲਕ ਦੇ ਵਿੱਚ ਫਿਰਕਾ ਪ੍ਰਸਤੀ ਦਾ ਜਾਲ ਬੁਣਿਆ ਗਿਆ।
25 ਚ ਆਰਐਸਐਸ ਲੈ ਆਉਂਦੀ।
ਤੇ ਫਿਰ ਆਰਐਸਐਸ ਲੈ ਆਂਦੀ ਤੇ ਉਹਨਾਂ ਨੇ ਸਾਰਿਆਂ ਨੇ ਰਲ ਕੇ ਅੰਗਰੇਜ਼ ਦੀ ਸੱਤਾ ਦੀ ਉਮਰ ਲੰਮੀ ਕੀਤੀ ਸੀ। ਆਜ਼ਾਦੀ ਦਾ ਇਹਨਾਂ ਦਾ ਕਿਸੇ ਦਾ ਕੋਈ ਯੋਗਦਾਨ ਨਹੀਂ। ਇਤਿਹਾਸ ਪੜ੍ਹ ਲੈਣ, ਜੇ ਨਹੀਂ ਪੜ੍ਹਨਾ ਤੇ ਆ ਕੇ ਸੁਣ ਲੈਣ, ਦੱਸ ਦਿੰਦੇ ਵੀ ਇਹਦੇ 'ਚ ਲਿਖਿਆ ਹੋਇਆ। ਠੀਕ ਹੈ? ਇਸ ਕਰਕੇ ਇਹ ਗੱਲਾਂ ਦੋਨੇ ਮਾਰਦੇ ਨੇ ਯਵਲੀਆਂ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਲੋਕਾਂ ਨੂੰ ਅਸੀਂ ਧੋਖਾ ਦਿੱਤਾ, ਲੋਕਾਂ ਨੂੰ ਜਿਹੜੀ ਗੱਲ ਅਸੀਂ ਕਹਾਂਗੇ ਮੰਨ ਜਾਣਗੇ, ਕਿਉਂਕਿ ਲੋਕਾਂ ਨੂੰ ਇਸ ਇਤਿਹਾਸ ਦਾ ਨਹੀਂ ਪਤਾ, ਤਾਂ ਇਹ ਗੱਲਾਂ ਕਰਦੇ ਨੇ। ਜੇ ਵਿੱਚੋਂ ਖੜ ਕੇ ਕੋਈ ਬੋਲਤੇ ਫਿਰ ਪਸੀਨੇ ਛੁੱਟ ਜਾਣਗੇ। ਹਾਂ।
ਅੱਛਾ, ਹੁਣ ਨਾ ਖੇਤਰ ਵੱਲ ਵੀ ਆਉਂਦੇ ਵਾਪਸ ਇੱਕ ਵਾਰੀ। ਖੇਤਰੀ ਪਾਰਟੀ ਜਿਹੜੀ ਹੈ, ਮਤਲਬ ਭਾਵੇਂ ਹੁਣ ਚੋਣਾਂ ਨਜ਼ਦੀਕ ਨੇ, ਪਰ ਉਹ ਇੱਕੋ ਚੀਜ਼ ਕਰਦੇ ਨਜ਼ਰ ਆ ਰਹੇ ਨੇ ਕਿ ਆਪਣੇ ਜਿਹੜੇ ਕੱਢੇ ਹੋਏ ਜਾਂ ਛੱਡੇ ਹੋਏ ਲੋਕ ਨੇ, ਉਹਨਾਂ ਨੂੰ ਇਕੱਠਿਆਂ ਕਰ ਲਈਏ। ਅਕਾਲੀ ਦਲ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਬੇਟਾ, ਇਹ 'ਚ ਕੋਈ ਸ਼ੱਕ ਨਹੀਂ, ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਸੀ। ਦੂਜਾ ਸੀ। ਅੱਜ ਵੀ ਆਪਣੇ ਆਪ ਨੂੰ ਖੇਤਰੀ ਪਾਰਟੀ ਮੰਨਦੇ ਨੇ।
ਪਰ ਹੈ ਨਹੀਂ।
ਕਿਉਂਕਿ ਦੂਜੀਆਂ ਵੱਡੀਆਂ ਪਾਰਟੀਆਂ ਨਾਲ ਸਮਝੌਤੇ ਵੀ ਹੋ ਗਏ। ਸਮਝੌਤੇ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਨੇ। ਖੇਤਰੀ ਪਾਰਟੀਆਂ ਤਾਂ ਮਦਰਾਸ 'ਚ ਵੀ ਨੇ। ਠੀਕ ਹੈ ਨਾ? ਖੇਤਰੀ ਪਾਰਟੀਆਂ, ਰੱਬ ਤੇਰਾ ਭਲਾ ਕਰੇ, ਮਹਾਰਾਸ਼ਟਰ 'ਚ ਵੀ ਨੇ। ਸਾਰੇ ਥਾਈਂ ਖੇਤਰੀ ਪਾਰਟੀਆਂ ਹੈਗੀਆਂ। ਖੇਤਰੀ ਪਾਰਟੀ ਹੋਣਾ ਗੁਨਾਹ ਨਹੀਂ ਹੈ। ਇਹ ਨਹੀਂ ਕਿ ਜਿਹੜੀਆਂ ਰਾਸ਼ਟਰੀ ਪਾਰਟੀਆਂ ਜ਼ਿਆਦਾ ਰਾਸ਼ਟਰਵਾਦੀ ਹੁੰਦੀਆਂ, ਇਹ ਵੀ ਆਪਾਂ ਨੂੰ ਭੁਲੇਖਾ ਹੈ। ਰਾਸ਼ਟਰੀ ਪਾਰਟੀ ਜਦੋਂ ਬਹੁਤ ਅੰਨ੍ਹਾ ਬਹੁਮਤ ਲੈ ਜਾਵੇ, ਉਹ ਕਿਸੇ ਔਰੰਗਜ਼ੇਬ ਤੋਂ ਘੱਟ ਨਹੀਂ ਹੁੰਦੀ। ਪਤਾ ਨਹੀਂ ਕਿਹਦਾ ਘਰ ਉਜਾੜ ਦੇ। ਤੇ ਕਿਸੇ ਵੀ ਜਿਹੜਾ ਰਾਜ ਸੱਤਾ ਤੇ ਬੈਠਦਾ ਤੇ ਉਹਦੇ ਹੱਥ 'ਚ ਰਾਜਸੀ ਤਾਕਤ ਹੈ, ਉਹਨੂੰ ਫਿਰ ਦੂਜਿਆਂ ਤੇ ਜ਼ੁਲਮ ਕਰਨ ਵਾਲਾ ਉਹਨੂੰ ਬਿਲਕੁਲ ਪਾਪ ਨਹੀਂ ਲੱਗਦਾ। ਉਲਟਾ ਉਹਦਾ ਨਿਖਾਰ ਆ ਜਾਂਦਾ ਉਹਦੀ ਸ਼ਖਸੀਅਤ ਦੇ ਵਿੱਚ ਵੀ ਬੰਦਾ ਬੜਾ। ਇਹ ਆਪਾਂ ਇੰਦਰਾ ਗਾਂਧੀ ਦੀ ਹਾਲਤ ਵੀ ਵੇਖ ਸਕਦੇ ਹਾਂ, ਉਸ ਤੋਂ ਬਾਅਦ ਰਾਜੀਵ ਗਾਂਧੀ ਵੀ ਵੇਖ ਸਕਦੇ ਹਾਂ, ਉਸ ਤੋਂ ਬਾਅਦ ਹੁਣ ਜਿਹੜੀ ਹੁਣ ਨਵੇਂ ਚੰਦ ਚੜ੍ਹਾ ਰਹੇ ਨੇ ਆਪਣੀਆਂ ਦਿੱਲੀ ਦੀਆਂ ਸਰਕਾਰਾਂ, ਉਹਨਾਂ ਦਾ ਹਾਲ ਵੀ ਆਪਾਂ ਵੇਖ ਸਕਦੇ ਹਾਂ। ਇਸ ਕਰਕੇ ਗਲਤ ਹੈ ਵੀ ਇਹ ਦੇਸ਼ ਦੀ ਰੱਖਿਆ ਕਰਦੇ ਨੇ, ਬਿਲਕੁਲ ਨਹੀਂ ਕਰਦੇ। ਦੇਸ਼ ਨੂੰ ਭਕਸ਼ਕ ਨੇ, ਰਕਸ਼ਕ ਨਹੀਂ ਹਨ। ਦੇਸ਼ ਦੇ ਭਕਸ਼ਕ ਨੇ, ਰਕਸ਼ਕ ਹੋਣ ਤਾਂ ਧੰਨ ਭਾਗ, ਪਰ ਹੈ ਨਹੀਂ ਭਾਈ।
ਪੰਥਕ ਪਾਰਟੀ ਵੀ ਹੈ ਨਹੀਂ ਪੰਜਾਬ
ਪੰਥਕ ਪਾਰਟੀ ਵੀ ਪੰਥ ਦੀ ਉਹ ਰਾਖੀ ਨਹੀਂ ਕਰਦੀ ਜਿਹੜੀ ਇਹ ਤੋਂ ਉਮੀਦ ਕੀਤੀ ਜਾਂਦੀ ਹੈ। ਦੱਸੋ ਇਹਨਾਂ ਨੇ ਕੀ ਨਵਾਂ ਕੀਤਾ ਪੰਥ ਵਾਸਤੇ?
ਪਰ ਜਦੋਂ ਵੋਟਾਂ ਮੰਗਦੇ ਜਾ ਕੇ, ਉਦੋਂ ਤਾਂ ਕਹਿੰਦੇ ਕਿ ਸਾਡੇ ਜਿੰਨਾ ਕੰਮ ਪੰਥ ਲਈ ਕਿਸੇ ਕੀਤਾ ਹੀ ਨਹੀਂ।
ਦੱਸ ਦੇਣ ਨਾ ਵੀ ਕੀ ਕੀਤਾ, ਵੀ ਕਿਹੜੀਆਂ ਕਿਹੜੀਆਂ ਨੌਕਰੀਆਂ, ਕਿਹੜਾ ਵਿਕਾਸ, ਕਿਹੜਾ ਸਕੂਲ ਖੋਲ੍ਹੇ, ਕਿਹੜੀ ਯੂਨੀਵਰਸਿਟੀ ਖੋਲ੍ਹੀ, ਕੀ ਫਿਰਕਾ ਪ੍ਰਸਤੀ ਨੂੰ ਕਿੰਨਾ ਦਬਾ ਕੇ ਰੱਖਿਆ ਹੈ। ਇਹ ਸਾਰੀਆਂ ਚੀਜ਼ਾਂ ਲੋਕਾਂ ਨੂੰ ਦੱਸਣ ਔਨ ਰਿਕਾਰਡ, ਤੇ ਲੋਕੀ ਜਿਹੜੀ ਕੀਤੀ ਹੈ ਜ਼ਰੂਰ ਮੰਨ ਜਾਣਗੇ। ਕਦੇ ਕਹਿਣਗੇ ਜੀ ਫਲਾਣੇ ਪੰਜਾਬ ਤਬਾਹ ਕਰਤਾ, ਸਾਰੇ ਲੱਗੇ ਹੋਏ ਆ। ਹੋਰ ਵੇਖੋ, ਇਹ ਜਿੰਨੇ ਬੰਦੇ ਸਿਆਸੀ ਬੰਦੇ ਨੇ, ਵੋਟਾਂ 'ਚ ਅਲੱਗ ਅਲੱਗ ਖੜ੍ਹ ਕੇ ਲਲਕਾਰੇ ਮਾਰਦੇ ਨੇ, ਇੱਕ ਦੂਜੇ ਤੇ ਦੂਸ਼ਣ ਲਾਉਂਦੇ ਨੇ। ਇਹਨਾਂ ਨੂੰ ਵਿਆਹ ਸ਼ਾਦੀਆਂ 'ਚ ਇਕੱਠੇ ਹੁੰਦੇ ਵੇਖੋ, ਫਿਰ ਕਿਵੇਂ ਸਾਧੂਆਂ ਵਾਂਗੂ ਜੱਫੀਆਂ ਪਾਉਂਦੇ ਨੇ। ਇਸ ਕਰਕੇ ਇਹਨਾਂ ਦਾ ਸਾਂਝਾ ਏਜੰਡਾ ਇੱਕੋ ਹੀ ਹੈ। ਬਸ ਇਹਨਾਂ ਨੂੰ ਇਹ ਵੀ ਜੇ ਤੇਰੇ ਜਦੋਂ ਏ ਕੋਲੇ ਨਹੀਂ ਤਾਂ ਤਾਕਤ ਬੀ ਕੋਲੇ ਆ ਜੇ, ਬੀ ਵਾਲੀ ਸੀ ਕੋਲੇ ਆ ਜੇ, ਬੀ ਸੀ ਨੂੰ ਵਿਆਹੀ ਹੈ, ਸੀ ਬੀ ਨੂੰ ਵਿਆਹੀ ਹੈ, ਦੋਨੇ ਇੱਕੋ ਹੀ ਨੇ।
ਅੱਛਾ ਬਾਪੂ ਜੀ, ਮੈਂ ਵਿਚਾਰਧਾਰਾ ਤੇ ਦੁਬਾਰਾ ਆਉਣਾ ਚਾਹੁੰਦਾ, ਕਿਉਂਕਿ ਇੱਕ ਪਾਸੇ ਆਪਣੀ ਪੰਥਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇੱਕ ਪਾਸੇ ਹੈਗੀ ਹੈ ਬੀਜੇਪੀ। ਬੀਜੇਪੀ ਦੀ ਪਿੱਠ ਲੱਗਦੀ ਆਰਐਸਐਸ ਨੂੰ, ਸਾਰੇ ਕਹਿੰਦੇ ਆ। ਹੁਣ ਜਿਹੜੀ ਆਪਣੀ ਪੰਥਕ ਪਾਰਟੀ ਹੈ, ਉਹ ਕਹਿੰਦੇ ਕਿ ਆਪਾਂ ਤਾਂ ਪੰਥ ਤੇ ਖੜ੍ਹੇ ਆ। ਇਹ ਦੋ ਵੱਖਰੀਆਂ ਵਿਚਾਰਧਾਰਾਵਾਂ ਨੇ, ਫਿਰ ਇਹ ਗੱਠਜੋੜ ਕਿਵੇਂ ਕਰ ਗਈਆਂ?
ਅਸਲ ਕਹਾਣੀ ਇਹ ਹੈ ਵੀ ਕੱਲਾ ਅਕਾਲੀ ਦਲ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣਾ ਸਕਦਾ ਸੀ।
ਤੇ ਪੰਥ ਨੂੰ ਛਿੱਕੇ ਟੰਗਤਾ।
ਜਦੋਂ ਸਰਕਾਰ ਜ਼ਰੂਰ ਬਣਾਉਣੀ ਹੈ, ਸਰਕਾਰ ਤਾਂ ਬਣਦੀ ਹੈ ਜੇ ਦੂਜੀ ਪਾਰਟੀ ਨਾਲ ਇਹਨਾਂ ਦਾ ਸਹਿਚਾਰ ਬਣਦਾ ਹੈ। ਪੰਜਾਬ ਦੀ ਮਾਨਸਿਕਤਾ ਬਹੁਤ ਪਖੰਡੀ ਹੈ। ਜਿਹੜੇ ਸ਼ਹਿਰਾਂ ਦੇ ਵਿੱਚ ਲੋਕ ਨੇ, ਉਹ ਜਿੰਨੇ ਮਰਜ਼ੀ ਆਪਣੇ ਆਪ ਨੂੰ ਸ਼ਰੀਫ ਕਹੀ ਜਾਣ, ਪਰ ਮਾਨਸਿਕ ਤੌਰ ਤੇ ਫਿਰਕਾ ਪ੍ਰਸਤੀ ਦੇ ਸ਼ਿਕਾਰ ਉਹ ਬਹੁਤ ਜ਼ਿਆਦਾ ਨੇ। ਜਿਹੜੀ ਸੈਕੂਲਰ ਸੋਚ ਦੇ ਬੰਦੇ ਨੇ, ਉਹ ਵਿਚਾਰੇ ਬਹੁਤ ਥੋੜੇ ਨੇ। ਇਹ ਵੀ ਪੱਕੀ ਗੱਲ ਹੈ।
ਮਤਲਬ ਸਾਫ਼ ਸ਼ਬਦਾਂ 'ਚ ਕਹਿ ਦਈਏ ਕਿ ਧਰਮ ਦੇ ਨਾਂ ਤੇ ਆਸਾਨੀ ਨਾਲ ਬੇਵਕੂਫ ਬਣਾਇਆ ਜਾ ਰਿਹਾ।
ਬਣਾਇਆ ਜਾ ਰਿਹਾ ਔਰ ਬੇਵਕੂਫ ਬਣੇ ਹੋਏ ਨੇ। ਠੀਕ ਹੈ, ਜੇ ਆਪਾਂ ਲੁਧਿਆਣਾ ਸ਼ਹਿਰ ਹੀ ਲਾ ਲਓ, ਪੜ੍ਹਿਆ ਲਿਖਿਆ ਸ਼ਹਿਰ ਹੈ, ਤੇ ਇਹ ਜਿਹੜੇ ਜਿੱਥੇ ਆਪਾਂ ਬੈਠੇ ਆ, ਇਹ ਸਿਵਲ ਲਾਈਨ ਏਰੀਆ ਹੈ, ਸਭ ਤੋਂ ਵੱਧ ਪੜ੍ਹਿਆ ਲਿਖਿਆ ਸ਼ਹਿਰ ਹੈ। ਇੱਥੇ ਇੱਕ ਬੰਦਾ ਸੈਕੂਲਰ ਸੋਚ ਵਾਲਾ ਕੱਢ ਦਿਓ, ਮੰਨ ਜਾਂਗੇ। ਇੱਕ ਨੂੰ ਕੱਢ ਦਿਓ ਜੀ, ਫਲਾਣਾ ਬੰਦਾ ਸੈਕੂਲਰ ਸੋਚ ਵਾਲਾ ਮੈਨੂੰ ਨਜ਼ਰ ਆਇਆ।
ਬਾਪੂ ਬਲਕੌਰ ਸਿੰਘ ਹੈਗੇ?
ਮੈਂ ਫਿਰ ਇਹਨਾਂ ਦਾ ਨਹੀਂ ਹਾਂ, ਮੈਂ ਤਾਂ ਹਿਸਾਰ ਦਾ।
ਅੱਛਾ, ਠੀਕ ਹੈ।
ਸੱਚੀ ਗੱਲ ਹੈ। ਮੈਂ ਤਾਂ ਇੱਥੇ ਨੌਕਰੀ ਕਰਕੇ ਬੈਠਾ। ਮੇਰੀ ਮਾਨਸਿਕਤਾ ਇਹਨਾਂ ਨਾਲ ਕਿਉਂ ਨਹੀਂ ਕਿ ਮੇਰੀ ਮਾਨਸਿਕਤਾ ਦਾ ਹਿਸਾਰ ਬੰਨੀ ਦੀ ਹੈ। ਜਿੱਥੇ ਅਸੀਂ ਅੰਗਰੇਜ਼ ਛਿੱਕੇ ਟੰਗੇ ਸੀ, 1857 ਦੇ ਗਦਰ ਵਿੱਚ ਸਭ ਤੋਂ ਵੱਧ ਅੰਗਰੇਜ਼ ਉਧਰ ਮਾਰੇ ਸੀ ਸਾਡੇ ਹਰਿਆਣੇ ਜ਼ਿਲ੍ਹਾ ਹਿਸਾਰ ਦੇ ਵਿੱਚ।
ਅੱਛਾ ਜੀ।
ਹਾਂਜੀ, ਜਿਹੜਾ ਇਹ ਲੁਧਿਆਣਾ ਸੀ, ਇਹ ਅੰਗਰੇਜ਼ਾਂ ਦੇ ਨਾਲ ਖੜਾ ਸੀ। ਬੱਦੋਵਾਲ ਦੀ ਲੜਾਈ ਹੋਈ ਸੀ, ਸਾਰਾ ਲੁਧਿਆਣਾ ਅੰਗਰੇਜ਼ ਦਾ ਲੰਗਰ ਪਕਾ ਪਕਾ ਦਿੰਦਾ ਸੀ। ਹਿਸਾਬ ਲਾ ਲਓ, ਇਹਨਾਂ ਨੂੰ ਪੁੱਛੋ, ਗੱਲ ਕਰੋ, ਫਿਰ ਝਾਕਦੇ ਠਾਂ ਤਾਂ ਵੀ ਹੈ ਸਾਡੀ ਕਰਤੂਤ ਦਾ ਪਤਾ ਹੈ। ਨਹੀਂ ਆਖਣਗੇ ਅਸੀਂ ਐਡਵਾਂਸ ਬਹੁਤ ਹਾਂ, ਸਾਨੂੰ ਕੱਪੜੇ ਪਾਉਣੇ ਆਉਂਦੇ ਆ, ਸਾਨੂੰ ਰਹਿਣਾ ਆਉਂਦਾ, ਸਾਨੂੰ ਖਾਣਾ ਪੀਣਾ ਆਉਂਦਾ। ਉਹਦਾ ਵਾਇਆ ਬਠਿੰਡਾ ਨੇ। ਜੇ ਉਧਰਲੇ ਪਾਸੇ ਕੋਈ ਬੰਦਾ ਆਏ ਨਾ, ਆਖਣਗੇ ਵਾਇਆ ਬਠਿੰਡਾ। ਮੈਂ ਵੀ ਤੁਸੀਂ ਵਾਇਆ ਵਾਸ਼ਿੰਗਟਨ ਹੋ, ਤੁਸੀਂ ਲੁਧਿਆਣੇ ਵਾਲੇ ਵਾਇਆ ਲੰਡਨ ਹੋ। ਕੋਈ ਹੈ, ਕੋਈ ਇਹਨਾਂ ਕੋਲ ਕਿਰਦਾਰ ਹੀ ਨਹੀਂ ਹੈ, ਪਰ ਜਿਨ੍ਹਾਂ ਕੋਲ ਹੈ ਬਹੁਤ ਥੋੜੇ ਹੈ, ਉਹਨਾਂ ਨਾਲ ਬਣਦਾ ਕੁਛ ਨਹੀਂ। ਥੋੜੇ ਹਮੇਸ਼ਾ ਥੋੜੇ ਹੁੰਦੇ ਆ, ਪਰ ਫਿਰਕਾ ਪ੍ਰਸਤ ਤਾਕਤਾਂ ਦੀ ਗਿਣਤੀ ਵੱਡੀ ਹੈ ਔਰ ਹਰ ਧਰਮ ਦੀ ਪੁਜਾਰੀ ਸ਼੍ਰੇਣੀ ਫਿਰਕਾ ਪ੍ਰਸਤ ਤਾਕਤਾਂ ਨੂੰ ਹਵਾ ਦਿੰਦੀ ਹੈ ਤੇ ਪੁਜਾਰੀ ਸ਼੍ਰੇਣੀ ਤੇ ਸਟੇਟ ਦੋਨੇ ਇਕੱਠੀਆਂ ਹੁੰਦੀਆਂ। Church and state goes hand in hand.
ਅੱਛਾ ਬਾਪੂ ਜੀ, ਇੱਕ ਗੱਲ ਮੈਂ ਹੁਣ ਪੁੱਛਣੀ ਚਾਹੁੰਦਾ ਕਿ ਬਲਵਿੰਦਰ ਸਿੰਘ ਸੇਖੋਂ ਦੀ ਗੱਲ ਕਰੀਏ, ਉਹ ਚੋਣਾਂ ਚ ਆ ਰਹੇ ਆ, ਉਹ ਸੰਗਰੂਰ ਤੋਂ ਲੜਦੇ ਪਏ ਨੇ, ਉਹਨਾਂ ਦਾ ਪ੍ਰੋਗਰਾਮ ਬਣਿਆ ਪਿਆ।
ਆ ਰਹੇ ਨੇ,
ਤੁਹਾਡੇ ਵੱਲ ਦਾ ਕੀ ਇਸ਼ਾਰਾ ਹੈ? ਤੁਸੀਂ ਵੀ ਇੰਨਾ ਗਿਆਨ ਰੱਖਦੇ ਹੋ, ਇੰਨੀ ਵਾਰ ਤੁਸੀਂ ਲੋਕਾਂ ਨਾਲ।
ਹੋਰ ਹੈ, ਗਿਆਨ ਤਾਂ ਮੇਰੇ ਨਾਲੋਂ ਵੀ ਲੋਕਾਂ ਕੋਲੇ ਬਹੁਤ ਜ਼ਿਆਦਾ ਹੈ, ਸਿਆਸੀ ਸੂਝ-ਬੂਝ ਤੇ ਤਜਰਬਾ ਬਹੁਤ ਜ਼ਿਆਦਾ ਹੈ, ਪਰ ਮੈਂ ਬੇਲੋੜਾ ਸ਼ਹੀਦ ਹੋਣ ਦੇ ਵਿੱਚ ਯਕੀਨ ਨਹੀਂ ਰੱਖਦਾ। ਹਾਂ, ਸਿੱਧੀ ਗੱਲ ਆ, ਪੰਜਾਬ ਦੀ ਧਰਤੀ ਤੇ ਜਿਹੜਾ ਬੰਦਾ ਸ਼ਹੀਦ ਹੋ ਜਾਂਦਾ ਉਹਦਾ ਰਹਿੰਦਾ ਕੱਖ ਨਹੀਂ, ਜਿਹੜਾ ਪੰਜਾਬ ਦੀ ਧਰਤੀ ਨੂੰ ਲੁੱਟ ਲੈਂਦਾ ਉਹਦਾ ਵਿਗੜਦਾ ਕੱਖ ਨਹੀਂ।
ਬਾਪੂ ਬਲਕੌਰ ਸਿੰਘ ਪੰਜਾਬ ਨੂੰ ਬਚਾਉਣਾ ਨਹੀਂ ਚਾਹੁੰਦੇ? ਕਿ
ਮੈਂ ਬਚਾਉਣਾ ਚਾਹੁੰਦਾ, ਪਰ ਮੈਂ ਮੌਤ ਦੇ ਕੇ ਨਹੀਂ ਬਚਾਉਣਾ ਚਾਹੁੰਦਾ। ਮੈਂ ਇਹ ਬਚਾ ਸਕਦਾ ਵੀ ਤੁਸੀਂ ਜਾਗੋ।
ਪਰ ਪੰਜਾਬ ਦੀ ਧਰਤੀ ਤਾਂ
ਜਾਗਣਾ ਜ਼ਰੂਰੀ ਹੈ। ਜੇ ਕਹੋ ਨਾ ਜੀ ਤੁਸੀਂ ਕੁਤਰੇ ਕੁਤਰੇ ਹੋ ਜਾਓ ਜੀ, ਤੁਹਾਡਾ ਬੰਦ ਬੰਦ ਕੱਟਿਆ ਜਾਵੇ, ਵੀ ਨਾ ਭਾਈ, ਤੁਸੀਂ ਜਾਗੋ ਨਾ, ਰਾਤ ਨੂੰ ਸ਼ਰਾਬ ਪੀ ਕੇ ਸੌਂ ਜਾਓ, ਦੂਜੇ ਨੂੰ ਕਹਿੰਦੇ ਜੀ ਤੁਸੀਂ ਮਰਨ ਵਰਤ ਰੱਖ ਲਓ।
ਨਹੀਂ, ਪਰ ਪੰਜਾਬ ਹਰਿਆਣੇ ਦੀ ਧਰਤੀ ਜਿਹੜੀ ਹੈ, ਇਹ ਤਾਂ ਸ਼ਹੀਦਾਂ ਦੀ ਧਰਤੀ ਹੈ, ਸਾਡੇ ਤਾਂ ਸ਼ਹੀਦ ਨਾਮ ਵੱਜਦਾ।
ਤਾਂ ਹੀ ਇੱਥੇ ਹੋਏ ਕਿ ਲੋਕ ਨਲਾਇਕ ਸੀ। ਸ਼ਹੀਦ ਕਿਉਂ ਹੋਏ? ਕਿ ਲੋਕ ਨਹੀਂ ਉੱਠੇ, ਜਿਹੜੇ ਉੱਠੇ ਉਹ ਮਾਰੇ ਗਏ। ਤੇ ਜੇ ਲੋਕਾਂ 'ਚ ਚੇਤਨਾ ਦਾ ਲੈਵਲ ਵੱਡਾ ਹੁੰਦਾ, ਵੇਖੋ ਜੇ ਗੁਰੂ ਸਾਹਿਬ ਦੇ ਬੱਚੇ ਕੰਧਾਂ 'ਚ ਚਿਣੇ ਜਾਣੇ ਚੰਗਾ ਸੀ ਕਿ ਗੁਰੂ ਸਾਹਿਬ ਦੇ ਬੱਚੇ ਜਵਾਨ ਹੋ ਕੇ ਆਪਦੇ ਪਿਓ ਕੋਲੇ ਹੁੰਦੇ ਕਿ ਕਿੰਨਾ ਚੰਗਾ ਸੀ। ਤੁਹਾਨੂੰ ਰੂਹਾਨੀਅਤ ਦੀ ਉਹ ਸਿੱਖਿਆ ਦਿੰਦੇ।
ਤੁਹਾਡੇ ਵਿੱਚ ਰੂਹਾਨੀਅਤ ਦਾ ਕਿਰਦਾਰ ਦਿੰਦੇ, ਉਹ ਤਾਂ ਕੰਧਾਂ ਚਿਣੇਗੇ।
ਪਰ ਉਹ ਕਹਿੰਦੇ ਕਿ ਉਹਨਾਂ ਨੇ ਸ਼ਹੀਦੀ ਦੇ ਕੇ ਲੋਕਾਂ ਦੇ ਦਿਲ ਹਲੂਣੇ, ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ।
ਇਹ ਤਾਂ ਅੱਜ ਵੀ ਨਹੀਂ ਜਾਗੇ, ਇਹ ਵੀ ਗੱਲ ਗਲਤ ਹੈ। ਉਹਨਾਂ ਦੀ ਸ਼ਹੀਦੀ ਵੀ ਹੋ ਗਈ, ਬੰਦੇ ਬਹਾਦਰ ਦੀ ਸ਼ਹੀਦੀ ਹੋ ਗਈ, ਵੱਡਾ ਘੱਲੂਘਾਰੇ 'ਚ ਸ਼ਹੀਦੀਆਂ ਹੋ ਗਈਆਂ, ਛੋਟੇ ਘੱਲੂਘਾਰੇ 'ਚ ਸ਼ਹੀਦੀਆਂ ਹੋਈਆਂ, ਸਰਾਭੇ ਦੀਆਂ ਸ਼ਹੀਦੀਆਂ ਹੋਈਆਂ, ਇਹਨਾਂ 'ਚ ਜਾਗਿਆ ਕਿਹੜਾ? ਜਾਗਣ ਵਾਲਾ ਕੋਈ ਨਹੀਂ। ਜਾਗੇ ਆ ਜਿਹੜੇ।
ਜਗਾਉਣਾ ਕਿਵੇਂ ਹੈ, ਗੱਲ ਇਹ ਹੈ।
ਜਾਗਣਾ ਚੇਤਨਾ ਦਾ ਲੈਵਲ ਵੀ ਭਾਈ ਸਾਹਿਬ ਆਪਣਾ ਫਰਜ਼ ਪਛਾਣੋ। ਤੁਸੀਂ ਇੰਨੇ ਖੁਦ ਪ੍ਰਸਤ ਨਾ ਬਣੋ ਕਿ ਸਾਰਾ ਕੁਝ ਸਾਡੇ ਕੋਲੇ ਆ ਜੇ। ਦੂਜੇ ਨੂੰ ਵੀ ਆਪ ਤੋਂ ਗਰੀਬ ਨੂੰ ਦਿੱਤਾ ਜਾ ਸਕਦਾ, ਮਜਬੂਰ ਨੂੰ ਦਿੱਤਾ ਜਾ ਸਕਦਾ। ਜਿਹਦੇ ਕੋਲ ਪਹਿਨਣ ਨੂੰ ਕੱਪੜਾ, ਉਹਦਾ ਵੀ ਕੱਪੜੇ 'ਚ ਹੱਥ ਹੈ, ਜਿਹਦੇ ਕੋਲ ਜ਼ਮੀਨ ਨਹੀਂ, ਉਹਦੇ ਜ਼ਮੀਨ ਤੇ ਹੱਥ ਹੈ। ਜਿਹਨੂੰ ਕਿਰਤ ਦਾ ਮੌਕਾ ਵੀ ਮਿਲਣਾ ਚਾਹੀਦਾ, ਠੀਕ ਹੈ ਨਾ? ਉਹਦੇ ਵਾਸਤੇ ਜਾਣਾ ਹੀ ਨਹੀਂ।
ਪਰ ਸਿਆਸਤ ਦਾ ਫਿਰ ਕੋਈ ਮੁੱਲ ਨਹੀਂ ਹੈਗਾ?
ਸਿਆਸਤ ਤਾਂ ਬਹੁਤ ਗੰਧਲੀ ਕਰਤੀ ਗੰਧਲੇ ਲੋਕਾਂ ਨੇ। ਸਿਆਸਤ ਆਪਣੇ ਆਪ 'ਚ ਕੋਈ ਚੀਜ਼ ਨਹੀਂ। ਸਿਆਸਤ ਕੋਈ ਗੁਲਾਬ ਦਾ ਬੂਟਾ ਵੀ ਇਹ ਖੁਸ਼ਬੂਆਂ ਛੱਡਦੀ ਹੈ? ਸਿਆਸਤ ਤਾਂ ਬੰਦਿਆਂ ਦੀ ਹੈ। ਹੁਣ ਜੇ ਬੰਦੇ ਕਰਤੂਤੇ ਨੇ ਤੇ ਸਿਆਸਤ ਕਰਤੂਤੀ ਹੋ ਜੂ, ਜੇ ਬੰਦੇ ਭਲੇ ਨੇ ਤੇ ਸਿਆਸਤ ਭਲੀ ਹੋ ਜੂ।
ਤੇ ਬਾਪੂ ਜੀ, ਇੱਕ ਬੜੀ ਸਿੱਧੀ ਜਿਹੀ ਗੱਲ ਹੈ, ਜਦੋਂ ਅਸੀਂ ਚੇਂਜ ਲਿਆਉਣਾ, ਬਦਲਾਅ ਲਿਆਉਣਾ, ਸਾਨੂੰ ਇੱਕ ਕੁਰਸੀ ਦੀ ਲੋੜ ਹੈ, ਸਾਨੂੰ ਅਹੁਦੇ ਦੀ ਲੋੜ ਹੈ, ਪਾਵਰ ਦੀ ਲੋੜ ਹੈ।
ਲੋੜ ਹੈ।
ਤੇ ਉਹ ਤੋਂ ਬਿਨਾਂ ਫਿਰ ਕਿਵੇਂ ਬਦਲਾਅ ਆਊਗਾ?
ਨਹੀਂ, ਵੇਖੋ, ਮੈਂ ਪਾਵਰ ਸੀਕਰ ਵੀ ਨਹੀਂ ਹਾਂ, ਮੈਂ ਅਹੁਦਾ ਸੀਕਰ ਵੀ ਨਹੀਂ ਹਾਂ। ਮੈਂ ਕਹਿੰਦਾ ਵੀ ਨਹੀਂ, ਮੈਂ ਚਿੰਤਨ ਦੇ ਵਿੱਚ ਲੋਕਾਂ ਨੂੰ ਦੱਸ ਦੇਣਾ ਵੀ ਆਹ ਫਲਾਣੇ ਫਲਾਣੇ ਬੰਦੇ ਭਾਈ ਤੁਹਾਨੂੰ ਲੁੱਟ ਰਹੇ ਆ, ਜਾਗੋ ਤੁਸੀਂ। ਤੁਹਾਨੂੰ ਵਪਾਰੀ ਲੁੱਟ ਰਿਹਾ ਵੱਡਾ, ਵਪਾਰੀ ਮਤਲਬ ਆਹ ਹਟਵਾਣੀਆਂ ਨਹੀਂ, ਕਾਰਪੋਰੇਟ ਸੈਕਟਰ। ਮੈਂ ਕਹਿੰਦਾ ਵੀ ਤੁਹਾਨੂੰ ਬਿਊਰੋਕ੍ਰੇਸੀ ਲੁੱਟ ਰਹੀ ਹੈ, IAS, IPS, PCS ਲੁੱਟ ਰਿਹਾ, ਤੁਹਾਨੂੰ ਪੁਜਾਰੀ ਲੁੱਟ ਰਿਹਾ, ਹਰ ਧਰਮ ਦਾ ਪੁਜਾਰੀ ਬੈਠਾ ਝੂਠ ਮਾਰ ਮਾਰ ਕੇ ਲੁੱਟ ਰਿਹਾ। ਬਾਬੇ ਨਾਨਕ ਨੇ ਤਾਂ ਪੁਜਾਰੀਆਂ ਬਾਰੇ ਸ਼ਰੇਆਮ ਕਿਹਾ, ਕਾਜੀ ਕੂੜ ਬੋਲ ਮਲ ਖਾਏ, ਬਾਹਮਣ ਨਾਵੈ ਜੀਆ ਘਾਏ, ਜੋਗੀ ਜੁਗਤ ਨਾ ਜਾਣੇ ਅੰਧ ਤਿਨ ਉਜਾੜੇ ਕੇ ਬੰਧ। ਬਾਬੇ ਨਾਨਕ ਨੇ ਕਿਹਾ ਕਿ ਨਹੀਂ? ਮੈਂ ਵੀ ਉਹ ਦੱਸ ਦੇਣਾ ਵੀ ਭਾਈ ਆਹ ਬਾਬਾ ਵੀ ਕਹਿ ਗਿਆ ਤੇ ਮੇਰਾ ਵੀ ਅਧਿਐਨ ਇਹੀ ਕਹਿੰਦਾ। ਬਾਬੇ ਨੇ ਰਾਜੇਸ਼ੀ ਮੁਕੱਦਮ ਕਹੇ ਆ, ਮੈਂ ਕਹਿੰਦਾ ਬਿਊਰੋਕ੍ਰੇਸੀ ਕੇ ਮੁਕੱਦਮ, ਅੱਜ ਦੀ ਬਿਊਰੋਕ੍ਰੇਸੀ, ਮੁਗਲ ਕਾਲ ਦੇ ਬਿਊਰੋਕ੍ਰੇਸੀ ਨੂੰ ਮੁਕੱਦਮ ਕਹਿੰਦੇ ਸੀ, ਅੱਜ ਉਹ ਬਿਊਰੋਕ੍ਰੇਸੀ ਹੈ ਜਿਹਨੂੰ ਨੌਕਰੀ ਤੰਤਰ ਕਹਿੰਦੇ ਆ, ਉਹ ਵੀ ਲੋਕਾਂ ਦੇ ਬਰਖਲਾਫ ਹੈ। ਤੁਸੀਂ ਕਿਸੇ ਦਫ਼ਤਰ ਜਾਓ, ਤੁਹਾਡਾ ਉੱਥੇ ਬੈਠਾ ਜਿਹੜਾ ਚੌਥੇ ਦਰਜੇ ਦਾ ਮੁਲਾਜ਼ਮ ਹੈ, ਉਹ ਬੇਇੱਜ਼ਤੀ ਕਰ ਦੂ ਕਿ ਕੀ ਲੈਣ ਆਇਆ, ਕਿਹਨੂੰ ਮਿਲਣਾ ਹੈ, ਕੀ ਕੰਮ ਹੈ। ਇਹ ਕਿਆ ਬੋਲਣ ਦਾ ਤਰੀਕਾ? ਇਸ ਕਰਕੇ ਮੈਂ ਤਾਂ ਸਾਰੀਆਂ ਚੀਜ਼ਾਂ ਦੱਸ ਦਿੰਦਾ ਵੀ ਆਹ ਚੀਜ਼ ਹੈਗੀ, ਜੇ ਨਾ ਕੀਤਾ ਤੇ ਫਿਰ ਆਪਾਂ ਧੱਕਾ ਤੇ ਧੋਖਾ ਤਾਂ ਖਾਵਾਂਗੇ।
ਉਹ ਤਾਂ ਫਿਰ ਸਾਰਾ ਪੰਜਾਬ ਖਾ ਰਿਹਾ, ਪਰ ਉਹਨੂੰ ਗੱਲ ਹੈਗੀ ਉਹਨੂੰ ਬਚਾਉਣ ਦੀ, ਜਿਵੇਂ ਤੁਸੀਂ ਕਹਿੰਦੇ ਹੋ।
ਆਪਾਂ ਦੱਸਦਾ ਆਇਆ ਵੀ ਭਾਈ ਆਹ ਕਰਨਾ ਆਪ ਨੂੰ ਪਊ। ਜੇ ਤੁਸੀਂ ਕਹੋ ਬਾਪੂ ਜੀ ਹਾਂਜੀ, ਜੇ ਤੁਸੀਂ ਕਹੋ ਵੀ ਬਾਪੂ ਜੀ ਪਹਿਲਾਂ ਤੁਸੀਂ ਸ਼ਹੀਦ ਹੋ, ਅਸੀਂ ਬਾਅਦ ਚ ਕਰਾਂਗੇ, ਵੀ ਨਾ ਭਾਈ ਫਿਰ ਖਾਓ ਛਿੱਤਰ।
ਸਿਆਸਤ 'ਚ ਨਹੀਂ ਜਾਂਦੇ ਬਾਪੂ ਜੀ।
ਅੱਛਾ। ਹਾਂ, ਫਿਰ ਉਹ ਕਹੂ ਪੁੱਤ, ਹਾਂ, ਨਾ ਪਤਾ ਹੋਵੇ, ਅਗਿਆਨਤਾ ਹੋਵੇ, ਫਿਰ ਸਾਡਾ ਫਰਜ਼ ਹੈ ਪਹਿਲਾਂ ਤੁਹਾਨੂੰ ਦੱਸੀਏ। ਉਹ ਤੇ ਐਕਸ਼ਨ ਤਾਂ ਫਿਰ ਆਪ ਨੂੰ ਲੈਣਾ ਪਊਗਾ ਨਾ। ਜੇ ਤੁਹਾਨੂੰ ਕਹੀਏ ਵੀ ਸੱਚ ਬੋਲੋ, ਉਹ ਕਹਿੰਦੇ ਬਾਪੂ ਅਸੀਂ ਤਾਂ ਮਾਰਾਂਗੇ ਝੂਠ, ਸੱਚ ਤੂੰ ਹੀ ਬੋਲ। ਨਾ ਭਾਈ, ਸੱਚ ਤਾਂ ਬੋਲਣਾ ਪਊਗਾ।
ਤੇ ਸੇਖੋਂ ਸਾਹਿਬ ਨੂੰ ਤੁਸੀਂ ਆਹ ਗੱਲ ਨਹੀਂ ਆਖੀ ਸੀ ਕਿ ਭਰਾ ਇਹ ਤਾਂ ਹੁਣ ਸ਼ਹੀਦੀ ਤਾਂ ਲੈਣ ਦਾ ਕੰਮ ਹੈ, ਇਹ ਮੈਂ
ਅਸੀਂ ਕਹਿ ਦਿੰਦੇ ਵੀ ਸ਼ਹੀਦ ਤਾਂ ਹੋਣਾ ਪਊਗਾ ਭਾਈ। ਉਹ ਤਾਂ ਜੀ ਅੱਜ ਕੋਈ ਗੱਲ ਨਹੀਂ ਬਾਈ ਜੀ, ਇੱਕ ਅੱਧਾ ਬੰਦਾ ਸ਼ਹੀਦ ਹੋ ਜਾਏ ਫਿਰ ਮੈਂ ਠੀਕ ਆ, ਅਸੀਂ ਤੇਰੇ ਨਾਲ ਆ ਭਾਈ, ਜੇ ਅਸੀਂ ਸ਼ਹੀਦ ਹੋਣਾ ਤਾਂ। ਪਰ ਮੈਂ ਸ਼ਹੀਦੀ ਦੇ ਨਾ ਜਾਮ ਪੀਣ ਨੂੰ ਤਿਆਰ ਨਹੀਂ ਹਾਂ। ਅੱਛਾ। ਮੈਂ ਸ਼ਹੀਦੀ ਨਾਲੋਂ ਪਹਿਲਾਂ ਜਿਹਨਾਂ ਤੇ ਜ਼ੁਲਮ ਹੁੰਦਾ ਉਹਨਾਂ ਨੂੰ ਕਹਿਣਾ ਭਾਈ ਤੁਸੀਂ ਜਾਗੋ, ਤੁਹਾਡਾ ਜਾਗਣਾ ਬਹੁਤ ਜ਼ਰੂਰੀ ਹੈ। ਹਾਂ, ਇਹ ਹੈ।
ਅੱਛਾ, ਹੁਣ ਗਾਂਹ ਬਾਪੂ ਜੀ, ਅੰਤ 'ਚ ਮੈਂ ਆਹੀ ਪੁੱਛਦਾ ਹਾਂ ਕਿ ਹੁਣ ਗਾਂਹ ਚੋਣਾਂ ਤਾਂ ਆ ਗਈਆਂ ਨੇ, ਤੁਸੀਂ ਇੱਕ ਵਾਰ ਪੰਜਾਬ ਨੂੰ ਜੇ ਬਚਾਉਣ ਦਾ ਤੁਸੀਂ ਹੋਕਾ ਦਿੰਦੇ ਹੋ, ਤੁਸੀਂ ਇੱਕ ਵਾਰ ਲੋਕਾਂ ਨੂੰ ਆਪਣੇ ਵੱਲੋਂ ਹਲੂਣ ਲਓ।
ਮੈਂ ਇਹ ਕਹਿਣਾ ਵੀ ਭਾਈ ਜਾਗੋ, ਤੁਹਾਨੂੰ ਸਾਰਾ ਪਤਾ ਹੈ, ਫਿਰਕਾ ਪ੍ਰਸਤੀ ਤੋਂ ਉੱਚੇ ਉੱਠ ਜਾਓ, ਪੰਜਾਬ ਦੇ ਹਿੱਤਾਂ ਨੂੰ ਸਾਹਮਣੇ ਰੱਖੋ ਤੇ ਕੋਈ ਵੀ ਨੇਕ ਦਿਲ ਬੰਦਾ ਜਿਹੜਾ ਸਾਹਮਣੇ ਆਉਂਦਾ, ਖੜਾ ਹੁੰਦਾ ਤੇ ਕਹਿੰਦੇ ਵੀ ਮੈਂ ਇਹ ਕੰਮ ਕਰ ਸਕਦਾ, ਉਹਦਾ ਸਾਥ ਦਿਓ। ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਭਾਵੇਂ ਉਹ ਆਪਣੇ ਆਪ ਨੂੰ ਜਿੰਨੀਆਂ ਮਰਜ਼ੀ ਰਾਸ਼ਟਰਵਾਦੀ ਕਹਿਣ, ਉਹਨਾਂ ਨੂੰ ਦੁਬਾਰੇ ਪਛਾਣਿਓ ਵੀ ਇਹ ਕਿੰਨੀਆਂ ਕੁ ਰਾਸ਼ਟਰਵਾਦੀ ਨੇ। ਉਹ ਬਿਲਕੁਲ ਰਾਸ਼ਟਰਵਾਦੀ ਨੇ, ਇਹ ਪੱਕੀ ਗੱਲ ਹੈ।
ਠੀਕ।
ਹਾਂ।
ਬਿਲਕੁਲ। ਖੈਰ, ਸਾਡੇ ਨਾਲ ਬਾਪੂ ਬਲਕੌਰ ਸਿੰਘ ਮੌਜੂਦ ਸੀ, ਉਹਨਾਂ ਨੇ ਸਾਰੀ ਗੱਲ ਪੂਰਨ ਰੂਪ ਦੇ ਵਿੱਚ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ, ਕਿਸ ਤਰ੍ਹਾਂ ਸਿਆਸਤ ਨੇ ਲੋਕਾਂ ਨੂੰ ਘੇਰਿਆ, ਕਿਸ ਤਰ੍ਹਾਂ ਸਿਆਸੀ ਤੌਰ ਦੇ ਉੱਤੇ ਲੋਕ ਪਰੇਸ਼ਾਨ ਨੇ, ਪਰ ਸਿਆਸੀ ਪਾਰਟੀਆਂ ਦਾ ਕੂੜ ਸੱਚ ਵੀ ਉਹਨਾਂ ਨੇ ਸਾਹਮਣੇ ਰੱਖਿਆ। ਖੈਰ, ਆਉਂਦੇ ਸਮੇਂ ਨੂੰ ਜੋ ਵੀ ਸਾਹਮਣੇ ਆਉਂਦਾ ਹੈ, ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਬਣੇ ਰਹੋ one India Punjabi.
Subscribe to One India channel and never miss an update.